ਸ਼ਿਵ ਵੈਲਫੇਅਰ ਸੁਸਾਇਟੀ ਦੇ ਵੱਲੋਂ ਹਰ ਸਾਲ ਮਹਾਸ਼ਿਵਰਾਤਰੀ ਦੇ ਮੌਕੇ ਤੇ ਲੁਧਿਆਣਾ ਰੇਲਵੇ ਸਟੇਸ਼ਨ ਦੇ ਕੋਲ ਲਗਾਏ ਜਾਣ ਵਾਲੇ ਵਿਸ਼ਾਲ ਭੰਡਾਰੇ ਨੂੰ ਲੈ ਕੇ ਇਸ ਵਾਰ ਸੰਸਥਾ ਨੇ ਵੱਡਾ ਫੈਸਲਾ ਲਿਆ ਹੈ। ਸੁਸਾਇਟੀ ਦੇ ਵੱਲੋਂ ਇਨਸਾਨੀਅਤ ਇੱਕ ਧਰਮ ਨਾਮਕ ਸੰਸਥਾ ਦੇ ਨਾਲ ਮਿਲ ਕੇ ਇਹ ਆਯੋਜਨ ਹੋਵੇਗਾ। ਇਸ ਕਾਰਜ ਵਿੱਚ ਹੋਰ ਵੀ ਲੋਕਾਂ ਨੂੰ ਸ਼ਾਮਿਲ ਕੀਤਾ ਗਿਆ ਹੈ, ਜਿਸ ਦੇ ਸੰਬੰਧ ਵਿੱਚ ਇੱਕ ਬੈਠਕ ਫੁਆਰਾ ਚੌਂਕ ਵਿਖੇ ਕੀਤੀ ਗਈ ਹੈ।
ਇਨਸਾਨੀਅਤ ਇੱਕ ਧਰਮ ਵੱਲੋਂ ਸਾਂਝੇ ਤੌਰ ਤੇ ਇੱਕ ਮੀਟਿੰਗ ਰੱਖੀ ਗਈ ਸੀ। ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ, ਸ਼ਿਵ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਸ਼ਿਵਰਾਤਰੀ ਦੇ ਮਹੋਤਸਵ ਦੇ ਉੱਤੇ ਇੱਕ ਲੰਗਰ ਦਾ ਆਯੋਜਨ ਕੀਤਾ ਜਾਂਦਾ ਰੇਲਵੇ ਸਟੇਸ਼ਨ ਤੇ। ਇਸ ਸਾਲ ਜਿਹੜਾ ਲੰਗਰ ਦਾ ਆਯੋਜਨ ਹੈ, ਸ਼ਿਵ ਵੈਲਫੇਅਰ ਸੁਸਾਇਟੀ ਔਰ ਇਨਸਾਨੀਅਤ ਇੱਕ ਧਰਮ ਦੀ ਟੀਮ ਵੱਲੋਂ ਸਾਂਝੇ ਤੌਰ ਦੇ ਉੱਤੇ ਕੀਤਾ ਜਾਏਗਾ। ਔਰ ਅੱਜ ਜਿਹੜਾ ਟੀਮ ਦਾ ਗਠਨ ਕਰਨ ਵਾਸਤੇ ਅੱਜ ਦੀ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ ਸਾਰੀ ਟੀਮ ਦੀ ਸਰਬਸਹਿਮਤੀ ਦੇ ਨਾਲ ਜਿਹੜਾ ਇਸ ਪ੍ਰੋਗਰਾਮ ਦਾ ਪ੍ਰਧਾਨ ਹੈ, ਉਹ ਸ਼੍ਰੀ ਬਿੱਟੂ ਗੁੰਬਰ ਜੀ ਨੂੰ ਲਗਾਇਆ ਗਿਆ ਔਰ ਸਰਪ੍ਰਸਤ ਸਾਡੇ ਪ੍ਰਸਿੱਧ ਨੇਤਾ ਔਰ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਸ਼੍ਰੀ ਵਿਜੇ ਦਾਨਵ ਜੀ ਨੂੰ ਇਸ ਟੀਮ ਦਾ ਸਰਪ੍ਰਸਤ ਲਗਾਇਆ ਗਿਆ ਹੈ। ਮੈਨੂੰ, ਰੋਹਿਤ ਸਾਹਨੀ ਨੂੰ ਇਸ ਟੀਮ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ। ਸਾਡੇ ਮਿੱਕੀ ਅਹੂਜਾ ਜੀ ਵਪਾਰਿਕ ਨੇਤਾ ਔਰ ਉੱਘੇ ਸਮਾਜ ਸੇਵਕ ਨੇ, ਉਹਨਾਂ ਨੂੰ ਇਸ ਟੀਮ ਦਾ ਸੀਨੀਅਰ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ। ਜੇਕੇ ਡਾਵਰ ਜੀ ਨੂੰ ਯੂਥ ਟੀਮ ਦਾ ਪ੍ਰਧਾਨ ਲਗਾਇਆ ਗਿਆ। ਔਰ ਅਸੀਂ ਵਾਅਦਾ ਕਰਦੇ ਹਾਂ ਲੁਧਿਆਣਾ ਵਾਸੀਆਂ ਨਾਲ ਵੀ ਜਿਹੜੀਆਂ ਦੋ ਐਨਜੀਓ ਇਕੱਠੀਆਂ ਹੋਈਆਂ ਅੱਜ, ਆਪਣਾ ਸ਼ਿਵ ਵੈਲਫੇਅਰ ਸੁਸਾਇਟੀ ਔਰ ਇਨਸਾਨੀਅਤ ਇੱਕ ਧਰਮ, ਸਿਰਫ ਧਾਰਮਿਕ ਪ੍ਰੋਗਰਾਮਾਂ ਲਈ ਨਹੀਂ, ਸਮਾਜਿਕ ਤੌਰ ਦੇ ਉੱਤੇ ਵੀ ਬੜੇ ਵੱਡੇ ਪ੍ਰੋਜੈਕਟ ਆਉਣ ਵਾਲੇ ਟਾਈਮ ਦੇ ਵਿੱਚ ਲਿਆਏ ਜਾਣਗੇ, ਕਿਉਂਕਿ ਦੋਨੋਂ ਹੀ ਐਨਜੀਓ ਵੱਲੋਂ ਪਿਛਲੇ ਕਈ ਸਾਲਾਂ ਤੋਂ ਸਮਾਜ ਸੇਵਾ ਲਈ ਬਹੁਤ ਅੱਗੇ ਹੋ ਕੇ ਕੰਮ ਕੀਤੇ ਜਾ ਰਹੇ ਨੇ।
ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਮਹਾ ਸ਼ਿਵਰਾਤਰੀ ਦੇ ਸ਼ੁਭ ਅਵਸਰ ਤੇ ਸ਼ਿਵ ਵੈਲਫੇਅਰ ਸੁਸਾਇਟੀ ਸਾਹਮਣੇ ਰੇਲਵੇ ਸਟੇਸ਼ਨ ਵੱਲੋਂ ਹਰ ਸਾਲ ਦੀ ਤਰ੍ਹਾਂ ਪ੍ਰੋਗਰਾਮ ਕਰਾਇਆ ਜਾਂਦਾ, ਭੰਡਾਰਾ ਕਰਾਇਆ ਜਾਂਦਾ ਤੇ ਸਮਾਗਮ ਕਰਵਾਇਆ ਜਾਂਦਾ। ਇਸ ਵਾਰ ਅਸੀਂ ਇਨਸਾਨੀਅਤ ਇੱਕ ਧਰਮ ਤੇ ਸ਼ਿਵ ਵੈਲਫੇਅਰ ਸੁਸਾਇਟੀ ਸੰਯੁਕਤ ਰੂਪ ਕੇ ਮਿਲ ਕੇ ਇਹ ਪ੍ਰੋਗਰਾਮ ਕਰਾਉਣ ਜਾ ਰਹੀ ਹੈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸ਼੍ਰੀ ਵਿਜੇ ਦਾਨਵ ਜੀ, ਉਹਨਾਂ ਦੀ ਸਰਪ੍ਰਸਤੀ ਦੇ ਵਿੱਚ ਅੱਜ ਜੋ ਅਸੀਂ ਨਵੀਂ ਟੀਮ ਦਾ ਗਠਨ ਵੀ ਕੀਤਾ ਵਾ ਤੇ ਜੋ ਵੀ ਸਾਡਾ ਅਗਲੀ ਰੂਪਰੇਖਾ ਹੋਊਗੀ, ਅਸੀਂ ਜਿਹੜਾ ਪ੍ਰੋਗਰਾਮ ਦੀ ਜਗ੍ਹਾ ਤੇ ਜਿਹੜੀ ਤਰੀਕ ਹੈ, ਉਹ ਅਸੀਂ 2-4 ਦਿਨਾਂ ਬਾਅਦ ਫਿਰ ਇੱਕ ਮੀਟਿੰਗ ਕਰਕੇ ਅਸੀਂ ਉਹਦੀ ਘੋਸ਼ਣਾ ਕਰਾਂਗੇ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਿੱਟੂ ਗੁੰਬਰ ਜੀ, ਜਿਹੜੇ ਕਿ ਸ਼ਿਵ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਆਪਣੀ ਇੱਕ ਨਵੀਂ ਟੀਮ ਜਿਹੜੀ ਆ, ਉਸ ਦੀ ਘੋਸ਼ਣਾ ਕੀਤੀ ਸੀ। ਤੇ ਉਹਦੇ 'ਚ ਬਤੌਰ ਚੀਫ ਪੈਟਰਨਰ, ਸਰਪ੍ਰਸਤ ਜਿਹੜਾ ਵਾ, ਉਹ ਸ਼ਿਵ ਵੈਲਫੇਅਰ ਸੁਸਾਇਟੀ ਦਾ ਮੈਨੂੰ ਬਣਾਇਆ ਗਿਆ ਵਾ। ਤੋ ਇਸ ਤੋਂ ਇਲਾਵਾ ਰੋਹਿਤ ਸਾਹਨੀ ਜੀ ਨੂੰ ਚੇਅਰਮੈਨ ਬਣਾਇਆ ਗਿਆ ਔਰ ਮਹਿਲਾ ਵਿੰਗ ਚੋਂ ਬਿੰਦੀਆਂ ਮਦਾਨ ਜੀ ਨੂੰ, ਤੇ ਬਾਕੀ ਸਾਰੀ ਟੀਮ ਦੀ ਘੋਸ਼ਣਾ ਜਿਹੜੀ ਹੈ ਬਿੱਟੂ ਗੁੰਬਰ ਜੀ ਵੱਲੋਂ ਕੀਤੀ ਗਈ ਆ। ਤੇ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਇਹਨਾਂ ਤਮਾਮ ਪਦਾਧਿਕਾਰੀਆਂ ਨੂੰ, ਅਹੁਦੇਦਾਰ ਸਾਹਿਬਾਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ। ਔਰ ਅਗਲੀ ਤਰੀਕ ਜਿਹੜੀ ਆ, ਉਸ ਦੀ ਸਰਬਸੰਮਤੀ ਨਾਲ ਸਾਡੀ ਮੀਟਿੰਗ ਹੋਣ ਲੱਗੀ ਆ ਔਰ ਵੈਨਿਊ ਔਰ ਤਰੀਕ ਜਿਹੜੀ ਉਸ ਦੀ ਘੋਸ਼ਣਾ।
ਲੁਧਿਆਣਾ ਤੋਂ ਬਿਊਰੋ ਰਿਪੋਰਟ, SMZ News.